ਪੰਜਾਬ ਦੇ ਵਿੱਚ ਅੱਜ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਆ, ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਕਿਰਤੀ ਕਿਸਾਨ ਯੂਨੀਅਨ ਵੱਲੋਂ ਚੱਕ ਸੈਦੋਕੇ ਦੇ ਬੱਸ ਸਟੈਂਡ ਦੇ ਉੱਤੇ ਜਿਹੜਾ ਹੈਗਾ ਉਹ ਟਰੈਕਟਰ ਮਾਰਚ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ। ਉਸ ਸੰਬੰਧ ਦੇ ਵਿੱਚ ਆਗੂਆਂ ਨਾਲ ਗੱਲਬਾਤ ਕਰਦੇ ਹਾਂ। ਜੀ, ਅੱਜ ਕੀ ਮਾਮਲਾ ਹੈਗਾ, ਤੁਸੀਂ ਕਿਸ ਸੰਬੰਧ ਦੇ ਵਿੱਚ ਜਿਹੜਾ ਅੱਜ ਟਰੈਕਟਰ ਮਾਰਚ ਕਰ ਰਹੇ ਹੋ?
ਅੱਜ ਅਸੀਂ ਜਿਹੜੀ ਲੈ- ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਜਿਹੜੀ ਪਾਲਿਸੀ ਹੈਗੀ, ਉਹਦਾ ਨੋਟੀਫਿਕੇਸ਼ਨ ਦੇ ਵਿਰੁੱਧ ਤੇ ਜਿਹੜਾ ਹੈਗਾ ਅਮਰੀਕਾ ਨਾਲ ਮੁਕਤ ਵਪਾਰ ਦੇ ਵਿੱਚ ਜਿਹੜਾ ਸਾਡੀ ਖੇਤੀ ਨਾਲ ਤੇ ਜਾਂ ਸਹਾਇਕ ਧੰਦਿਆਂ ਨੂੰ ਵੀ ਉਹਨਾਂ ਨੂੰ ਵਿੱਚ ਸ਼ਾਮਲ ਕੀਤਾ ਜਾਂਦਾ, ਉਹਦੇ ਵਿਰੁੱਧ, ਜਾਂ ਜਿਹੜੀਆਂ ਸਹਿਕਾਰਤਾ ਖੇਤਰ ਦੇ ਵਿੱਚ ਜਿਹੜਾ ਮ, ਵਿਆਪਕ ਤੌਰ ਤੇ ਜਿਹੜਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ, ਜਾਂ ਜਿਹੜੀਆਂ ਪਿੰਡਾਂ ਦੀਆਂ ਸੁਸਾਇਟੀਆਂ ਹੈਗੀਆਂ ਉਹਦੇ ਵਿੱਚ ਮਾਰਕਫੈਡ ਦੁਆਰਾ ਜਿਹੜੀਆਂ ਨਕਲੀ ਖਾਦਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਤੇ ਹੋਰ ਇਸ ਤਰ੍ਹਾਂ ਦੀਆਂ ਮੰਗਾਂ ਦੇ ਵਿਰੁੱਧ ਦੇ ਵਿੱਚ ਜਿਹੜਾ ਅੱਜ ਹੈਗਾ ਇਹ ਵੀ ਪੂਰੇ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ- ਪ- ਟਰੈਕਟਰ ਪਰੇਡ ਕੀਤੀ ਜਾ ਰਹੀ ਹੈ।
ਹਾਂਜੀ ਪ੍ਰਧਾਨ ਜੀ, ਅਹ ਪੰਜਾਬ ਸਰਕਾਰ ਕਹਿੰਦੀ ਅਸੀਂ ਕਿਸਾਨਾਂ ਦਾ ਬਹੁਤ ਵੱਡਾ ਹੈਗਾ ਜਿਹੜਾ ਫਾਇਦਾ ਕਰਨਾ ਹੈਗਾ ਤੇ ਜਿਹੜੀ ਉਹ ਜ਼ਮੀਨ ਹੈਗੀ ਆ ਲੈਂਡ ਪੂਲਿੰਗ ਪੌਲਸੀ ਦੇ ਤਹਿਤ ਐਕਵਾਇਰ ਕੀਤੀ ਜਾ ਰਹੀ ਹੈ, ਉਸ ਸੰਬੰਧ ਵਿੱਚ ਤੁਹਾਡਾ ਕੀ ਕਹਿਣਾ ਹੈ?
ਜਿਹੜਾ ਲੈਂਡ ਪੂਲਿੰਗ ਨੀਤੀ ਦੇ ਤਹਿਤ ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਜਿਹੜਾ ਚੌਦਾਂ ਮਈ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਉਹ ਪਿਛਲੇ ਦਿਨੀਂ ਇਹਨਾਂ ਦੇ ਇੱਕ ਅਮਨ ਅਰੋੜਾ ਪ੍ਰਧਾਨ ਬੋਲਦੇ ਹੈਗੇ ਆ, ਉਹ ਕਹਿੰਦੇ ਵੀ ਇਹ ਸਾਡੀ ਲੈਂਡ ਪੂਲਿੰਗ ਨੀਤੀ ਦਾ ਹਾਲੇ ਚਾਲੀ ਪਰਸੈਂਟ ਅਸੀਂ ਨੋਟੀਫਾਈ ਕੀਤਾ ਹੈਗਾ, ਇਹਦਾ ਮਤਲਬ ਸੱਠ ਫੀਸਦੀ ਪਿਆ ਹੈਗਾ। ਲਗਭਗ ਡੇਢ ਲੱਖ ਏਕੜ ਤੋਂ ਵੀ ਉੱਪਰ ਜਿਹੜੀ ਪੰਜਾਬ ਦੀ ਬੇਸ਼ਕੀਮਤੀ ਉਪਜਾਊ ਜ਼ਮੀਨ ਇਹਨਾਂ ਨੇ ਇਸ ਪਾਲਿਸੀ ਦੇ ਥੱਲੇ ਲਿਆਉਣ ਦਾ ਇਹ ਜਿਹੜਾ ਪੰਜਾਬੀਆਂ ਦੇ ਜਿਹੜਾ ਸਿਰਾਂ ਦੇ ਉੱਤੇ ਤਲਵਾਰ ਲਟਕਾ ਦਿੱਤੀ ਹੈਗੀ ਆ। ਇਹ ਜਿਹੜਾ ਅੱਜ ਜਿੱਥੇ ਨੋਟੀਫਾਈ ਜਾਰੀ ਹੋ ਗਿਆ ਹੈਗਾ, ਉੱਥੇ ਕੇਵਲ ਲੋਕਾਂ ਦਾ ਕਬਜ਼ਾ ਹੀ ਰਹਿ ਗਿਆ ਹੈਗਾ, ਮਾਲਕੀ ਤਾਂ ਅੱਜ ਜਿਹੜੀ ਉਹ ਅਥਾਰਟੀ ਗਲਾਂਡਾ ਕੋਲ ਮਤਲਬ ਇਹਦੀ ਚਲੀ ਗਈ ਹੈਗੀ। ਸੋ ਇਹਦੇ ਵਿਰੋਧ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਤੀਹ ਜੁਲਾਈ ਦਾ ਸੱਦਾ ਦਿੱਤਾ ਗਿਆ ਹੈਗਾ ਤੇ ਅੱਗੇ ਜਿਹੜਾ ਚੌਵੀ ਅਗਸਤ ਨੂੰ ਜਿਹੜੀ ਮੁੱਲਾਂਪੁਰ ਦਾਖਾ ਦੇ ਵਿੱਚ ਪੰਜਾਬ ਦਾ ਜਿਹੜਾ ਇਹਦੇ ਖਿਲਾਫ ਵੱਡਾ ਇਕੱਠ ਰੱਖਿਆ ਜਾਣਾ ਹੈਗਾ, ਉਹ ਉਹਦੇ ਤਹਿਤ ਅਸੀਂ ਅੱਜ ਜਿਹੜਾ ਟਰੈਕਟਰ ਮਾਰਚ ਕਰ ਰਹੇ ਹੈਗੇ ਆ ਤੇ ਨਾਲ ਜਿਹੜੀਆਂ ਹੋਰ ਮੰਗਾਂ ਹੈਗੀਆਂ ਉਹਨੂੰ ਲੈ ਕੇ ਅਸੀਂ ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਨੇ ਅੰਦੋਲਨ ਦਾ ਮੁੱਢ ਬੰਨ੍ਹਿਆ ਹੈਗਾ, ਉਹਦੇ ਲਈ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ।
ਸਰਕਾਰ ਕਹਿ ਰਹੀ ਹੈ ਵੀ ਕਿਸਾਨਾਂ ਤੋਂ ਅਸੀਂ ਧੱਕੇ ਨਾਲ ਜ਼ਮੀਨਾਂ ਨਹੀਂ ਲਵਾਂਗੇ, ਜ਼ਮੀਨਾਂ ਕਿਸਾਨਾਂ ਦੀ ਮਰਜ਼ੀ ਨਾਲ ਲ- ਲਈਆਂ ਜਾਣਗੀਆਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਤੁਸੀਂ ਦੇਖੋ ਜੀ, ਜਦੋਂ ਰੈੱਡ ਐਂਟਰੀ ਪੈ ਗਈ, ਮਤਲਬ ਜਦੋਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਧੱਕਾ ਇਦੂੰ ਕੋਈ ਹੋਰ ਵੱਡਾ ਹੁੰਦਾ ਹੈਗਾ?
ਇਹਨਾਂ ਨੇ ਤਾਂ ਧੱਕੇ ਦੀ ਪਰਿਭਾਸ਼ਾ ਹੀ ਬਦਲ ਕੇ ਰੱਖ ਦਿੱਤੀ ਹੈਗੀ ਆ ਵੀ ਜਦ ਅੱਜ ਕੋਈ ਬੰਦਾ ਉੱਥੇ ਆਪਦੀ ਜ਼ਮੀਨ ਦੇ ਉੱਤੇ ਕੋਈ ਲਿਮਟ ਨਹੀਂ ਲੈ ਸਕਦਾ, ਲੋਨ ਨਹੀਂ ਲੈ ਸਕਦਾ, ਸੇਲ ਨਹੀਂ ਕਰ ਸਕਦਾਗਾ, ਤੇ ਫਿਰ ਧੱਕਾ ਹੋਰ ਤੁਸੀਂ ਦੇਖੋ ਵੀ ਇਦੋਂ ਕੋਈ ਵੱਖਰਾ ਹੁੰਦਾ ਹੈਗਾ। ਇਹ ਸਰਾਸਰ ਜਿਹੜੀ ਭਗਵੰਤ ਮਾਨ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜਾ ਸਾਡੇ ਲੋਕਾਂ ਦੇ ਸਿਰ ਦੇ ਉੱਤੇ ਜਿਹੜਾ ਇਹ ਤਲਵਾਰ ਲਟਕਾਈ ਹੋਈ ਹੈਗੀ ਆ, ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਨਰਿੰਦਰ ਮੋਦੀ ਨੂੰ ਲੋਕਾਂ ਨੇ ਤੇਰਾਂ ਮਹੀਨੇ ਦਿੱਲੀ ਦੇ ਵਿੱਚ ਸੰਘਰਸ਼ ਕਰਕੇ ਪੁੱਠਾ ਮੁੜਨ ਲਈ ਮਜਬੂਰ ਕੀਤਾ ਸੀਗਾ, ਇਹ ਜਿਹੜਾ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਅੰਦੋਲਨ ਵਿੱਢਿਆ ਗਿਆ ਹੈਗਾ ਤੇ ਇਹਨੂੰ ਅਸੀਂ ਲੈਂਡ ਪੂਲਿੰਗ ਪਾਲਿਸੀ ਰੱਦ ਹੋਣ ਤੱਕ ਇਹਨਾਂ ਸੰਘਰਸ਼ਾਂ ਨੂੰ ਹੋਰ ਤਗੜੇ ਕਰਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਲੜਾਂਗੇ।
ਹਾਂਜੀ ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਹੈਗਾ, ਅੱਗੇ ਹੋਰ ਕੀ ਤੁਹਾਡਾ ਜਿਹੜਾ ਪ੍ਰੋਗਰਾਮ ਰਹੂਗਾ?
ਲੈਂਡ ਪੂਲਿੰਗ ਨੀਤੀ ਜੋ ਭਗਵੰਤ ਮਾਨ ਸਰਕਾਰ ਨੇ ਲਿਆਂਦੀ ਹੈ, ਉਹ ਬਹੁਤ ਹੀ ਨਜਾਇਜ਼ ਹੈ। ਇਹਦੇ ਨਾਲ ਕਈ ਘਰ ਉਜਾੜੇ ਉੱਜੜ ਜਾਣਗੇ, ਜਿਨ੍ਹਾਂ ਦਾ ਮੁੜ ਵਸੇਬਾ ਵੀ ਹੋਣਾ ਮੁਸ਼ਕਲ ਹੋ ਗਿਆ।
ਠੀਕ ਹੈ ਜੀ, ਬਿਲਕੁਲ ਕਿਸਾਨਾਂ ਦਾ ਜਿਹੜਾ ਖਦਸ਼ਾ ਹੈਗਾ ਵੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੇ ਕਿਸਾਨ ਉਜਾੜੇ ਜਾਣਗੇ, ਕਿਸਾਨ ਤਾਂ ਉਜੜਨਗੇ ਹੀ, ਜਿਹੜੇ ਉੱਥੇ ਰਹਿਣ ਵਾਲੇ ਹੋਰ ਤਬਕੇ ਹੈਗੇ ਆ, ਮਜ਼ਦੂਰ ਹੈਗੇ ਆ, ਕਾਰੀਗਰ ਹੈਗੇ ਆ, ਮਿਸਤਰੀ ਹੈਗੇ ਆ, ਉਹਨਾਂ ਲੋਕਾਂ ਦਾ ਕੀ ਬਣੂਗਾ? ਇਹ ਇੱਕ ਜਿਹੜੇ ਭਵਿੱਖ ਦੇ ਸਵਾਲ ਹੈਗੇ ਆ। ਜਿਹੜੀ ਸਰਕਾਰ ਇਹ ਪੈਂਹਠ ਹਜ਼ਾਰ ਕਿੱਲੇ ਤੋਂ ਉੱਪਰ ਜਿਹੜੀ ਜ਼ਮੀਨ ਹੈਗੀ ਆ ਪੰਜਾਬ ਦੀ ਉਪਜਾਊ ਜ਼ਮੀਨ, ਜਿਹੜੀ ਉਹ ਸ਼ਹਿਰੀਕਰਨ ਕਰਨ- ਕਰਨਾ ਚਾਹੁੰਦੀ ਹੈਗੀ ਆ ਸਰਕਾਰ। ਹਾਲਾਂਕਿ ਜਿਹੜੇ ਸ਼ਹਿਰ ਹੈਗੇ ਆ, ਪਹਿਲਾਂ ਹੀ ਸ਼ਹਿਰਾਂ ਦੇ ਵਿੱਚ ਬਹੁਤ ਸਾਰੀਆਂ ਕਲੋਨੀਆਂ ਜਿਹੜੀਆਂ ਹੈਗੀਆਂ ਉਹ ਖਾਲੀ ਪਈਆਂ ਹੈਗੀਆਂ। ਇਸ ਕਰਕੇ ਜਿਹੜਾ ਸਰਕਾਰ ਜਿਹੜੀ ਹੈਗੀ ਆ, ਉਹਨਾਂ ਦਾ ਜਿਹੜੀ ਮਨਸ਼ਾ ਹੈਗੀ ਹੈ, ਮੁੱਖ ਮਨਸ਼ਾ ਹੈਗੀ ਆ, ਉਹ ਹੈਗੀ ਆ ਜਿਹੜੀ ਉਹ ਜਿਹੜੀਆਂ ਜ਼ਮੀਨਾਂ ਖੋਹ ਕੇ ਜਿਹੜੀਆਂ ਹੈਗੀਆਂ ਉਹ ਕਾਰਪੋਰੇਟ ਘਰਾਣਿਆਂ ਨੂੰ ਮੁੱਠੀ ਭਰ ਲੋਕਾਂ ਦੇ ਹੱਥਾਂ ਦੇ ਵਿੱਚ ਦੇਣ ਦੀਆਂ ਹੈਗੀਆਂ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv ਜਲਾਲਾਬਾਦ। ਧੰਨਵਾਦ ਜੀ।